ਇੱਕ ਯੁੱਗ ਖਤਮ ਹੋ ਗਿਆ। ਪਾਤਰ ਸਾਹਿਬ ਜਿੱਥੇ ਬਹੁਤ ਵੱਡੇ ਸਾਹਿਤਕਾਰ ਸੀ, ਜਿੱਥੇ ਉਹ ਇਸ ਸਮੇਂ ਦੇ ਵਾਰਿਸ ਸ਼ਾਹ ਸੀ ਪੰਜਾਬੀ ਦੇ, ਜਿੱਥੇ ਉਹ ਮਤਲਬ ਬਹੁਤ ਵੱਡੇ ਸ਼ਾਇਰ, ਗਜ਼ਲ ਗੋ ਔਰ ਗੀਤਕਾਰ, ਇਹ ਸਾਰੇ ਗੁਣ ਉਹਨਾਂ 'ਚ ਸੀਗੇ। ਸਭ ਤੋਂ ਵੱਡਾ ਗੁਣ ਉਹਨਾਂ 'ਚ ਇਹ ਸੀਗਾ, ਉਹ ਮਿੱਠ ਬੋਲੜੇ ਅਤੇ ਬਹੁਤ ਹੀ ਵਧੀਆ ਇਨਸਾਨ ਸਨ। ਪਤਾ ਨਹੀਂ ਕੀ ਕਰੋਪੀ ਹੋ ਗਈ ਸਾਡੇ ਲੋਕਾਂ ਕੋਲੋਂ ਵੀ ਰੱਬ ਨੇ ਬੜੇ ਬੇਵਕਤ ਉਹਨਾਂ ਨੂੰ ਸਾਥੋਂ ਖੋਹ ਲਿਆ। ਉਹਨਾਂ ਦੀ ਪੰਜਾਬੀ ਸਾਹਿਤ ਨੂੰ, ਪੰਜਾਬੀ ਮਾਂ ਨੂੰ ਹਾਲੇ ਬਹੁਤ ਲੋੜ ਸੀ, ਪਰ ਕੀ ਕਿਹਾ ਜਾ ਸਕਦਾ ਹੈ, ਜੋ ਕੁਝ ਮਾਲਕ ਕਰਦਾ ਹੈ, ਉਹਦੇ ਅੱਗੇ ਸਿਰ ਝੁਕਾ ਕੇ ਭਾਣਾ ਮੰਨਣਾ ਪੈਂਦਾ। ਪਰ ਦੁੱਖ ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ ਹੋਇਆ। ਇਹ ਨਾ ਭੁਲਾਉਣ ਵਾਲੀ ਗੱਲ ਹੈ, ਨਾ ਸਹਿ ਵੀ ਨਹੀਂ ਸਕਦੇ, ਕਹਿ ਵੀ ਨਹੀਂ ਸਕਦੇ, ਮਤਲਬ ਐਸੀ ਇਹ ਪੋਜੀਸ਼ਨ ਹੈ। ਪਰ ਕਿਉਂਕਿ ਉਹਦੇ ਭਾਣੇ ਅੱਗੇ ਸਿਰ ਝੁਕਾਉਣਾ ਪੈਂਦਾ, ਜੋ ਉਹਦੀ ਮਰਜ਼ੀ ਹੈ, ਉਹਨੇ ਕਰ ਦਿੱਤਾ।